ਜੋ ਇਹਦੇ ਉੱਤੇ ਮੁਕੱਦਮਾ ਪਿਛਲੇ ਸਾਲ 2019 ਤੋਂ ਚੱਲਦਾ ਆ ਰਿਹਾ ਸੀ, ਉਹਦੇ ਵਿੱਚ ਇਸ ਨੂੰ ਸਜ਼ਾ ਸੁਣਾਈ ਗਈ ਹੈ।
ਜੀ।
ਜੇਕਰ ਝਾਤ ਪਾਉਂਦੇ ਹਾਂ ਕੀ ਕਹਿੰਦਾ ਹੈ ਪੂਰਾ ਮਾਮਲਾ, ਤੇ ਅਸੀਂ ਇਸ ਮਾਮਲੇ ਦੀ ਵੀ ਗੱਲ ਕਰਾਂਗੇ, ਥੋੜੇ ਇਸ ਦੇ ਪਿਛੋਕੜ ਦੀ ਵੀ।
ਜਿਹੜੀ ਬੀਬੀ ਦੇ ਨਾਲ ਇਹ ਘਟਨਾਕ੍ਰਮ ਵਾਪਰਿਆ, ਉਹਦਾ ਜਿਹੜਾ ਹਸਬੈਂਡ ਸੀ ਉੱਤੇ ਕਹਿੰਦੇ ਵੀ ਪਰਚੇ ਪੁਰਚੇ ਵੀ ਪਵਾਏ ਗਏ, ਕਿਉਂਕਿ ਇਹਨਾਂ ਦੀ ਜਿਹੜੇ ਇਦਾਂ ਦੇ ਲੋਕ ਹੁੰਦੇ ਨੇ, ਚਾਹੇ ਇਹ ਹੋ ਗਿਆ ਰਾਮ ਰਹੀਮ ਹੋ ਗਿਆ ਜਾਂ ਇੱਕ ਆਪਾਂ ਕਹਿ ਲਈਏ ਕਿ ਪੂਰੇ ਦਾ ਪੂਰਾ ਇੱਕ ਨੈਕਸਸ ਆ ਇਹਨਾਂ ਦਾ। ਬਹੁਤ ਸਾਰੇ ਖਾਸ ਕਰਕੇ ਜਿਹੜੇ ਨਾ ਸਿੱਖ ਵਿਰੋਧੀ ਵੀ ਹੈਗੇ, ਉਹ ਇਹਨੂੰ ਬਰਜਿੰਦਰ ਸਿੰਘ ਹੈ ਜੀ ਸਿੱਖਾਂ ਦੇ ਘਰੋਂ, ਇੱਦਾਂ ਸਿੱਖਾਂ ਨਾਲ ਕੋਈ ਲੈਣ ਦੇਣ ਨਹੀਂ ਹੈਗਾ।
ਜੀ।
ਇਹ ਯਮੁਨਾ ਨਗਰ ਤੋਂ ਜਿਹੜਾ ਇਹ ਬੰਦਾ ਹੈਗਾ ਹੈ, ਸ਼ਖਸ ਜਿਹੜਾ ਹੈਗਾ ਹੈ, ਔਰ ਜਾਟ ਘਰਾਣੇ ਦੇ ਨਾਲ ਇਹ ਬਿਲੋਂਗ ਕਰਦਾ ਹੈ ਔਰ ਜੇਲ੍ਹ ਕੱਟਦੇ ਕੱਟਦੇ ਹਿੰਦੂ ਧਰਮ ਤੋਂ ਇਹ ਕਨਵਰਟ ਹੋ ਕੇ ਜਿਹੜਾ Christian ਬਣ ਜਾਂਦਾ ਹੈਗਾ।
ਹੂੰ
ਉਹ ਤੇ ਬਣ ਹੀ ਜਾਂਦਾ, ਫਿਰ ਉਸ ਤੋਂ ਬਾਅਦ ਇਹਨੇ ਆਪਣੇ ਆਪ ਨੂੰ ਪ੍ਰੋਫਿਟ ਡਿਕਲੇਅਰ ਇੱਕ ਤਰ੍ਹਾਂ ਦਾ ਕਰ ਦਿੱਤਾ। ਮਤਲਬ ਕਿ ਆਪਾਂ ਦੇਖਦੇ ਹਾਂ ਨਾ ਕਿ ਇਹਨਾਂ ਦਾ ਇੱਕ ਵਰਡ ਹੈਗਾ, ਅੰਗਰੇਜ਼ੀ ਦਾ ਵਰਡ ਹੈ ਪ੍ਰੋਫਿਟ ਹੈਗਾ ਹੈ, ਤੇ ਉਹਨੂੰ ਖਾਸ ਕਰਕੇ ਬਹੁਤ ਵੱਡੇ ਲੋਕ ਖਾਸ ਕਰਕੇ ਪ੍ਰੋਫਿਟ ਮੁਹੰਮਦ ਦੇ ਨਾਲ ਲਾਉਂਦੇ ਨੇ ਜਾਂ ਪ੍ਰੋਫਿਟ ਜੀਸਸ ਦੇ ਨਾਲ ਲਾਉਂਦੇ ਨੇ। ਇਹ ਆਪਣੇ ਆਪ ਨੂੰ ਉਹੀ ਇੱਕ ਉਹਦੇ ਵਿੱਚ ਵੀ ਮਤਲਬ ਇਸ ਲੈਵਲ ਦੀ ਜਿਹੜਾ ਇਹ ਗੱਲ ਬੰਦਾ ਕਰਦਾ ਹੁੰਦਾ ਸੀ ਕਿ ਇਹਨੇ ਗਿੜਗੜਾਇਆ ਜੱਜ ਦੇ ਅੱਗੇ। ਬੰਦਾ ਕਹਿ ਰਿਹਾ ਕਿ ਮੇਰੀ ਲੱਤ ਦੇ ਵਿੱਚ ਰੋਡ ਪਈ ਹੋਈ ਹੈ, ਮੇਰੀ ਜਿਹੜੀ ਹੈਗੀ ਹੈ ਪਤਨੀ ਬਿਮਾਰ ਹੈਗੀ ਹੈ, ਮੇਰੇ ਛੋਟੇ ਬੱਚੇ ਹੈਗੇ ਆ ਤੇ ਉਹਨਾਂ ਦੇ ਬਾਰੇ ਮੇਰੇ ਤੇ ਰਹਿਮ ਕੀਤਾ ਜਾਵੇ।
ਹੂੰ ਹੂੰ
ਹੁਣ ਇਹ ਵੀ ਗਿੜਗੜਾਇਆ ਤੇ ਸਿਰਸੇ ਵਾਲਾ ਵੀ ਜਿਹੜਾ ਉਹ ਵੀ ਜੱਜ ਦੇ ਅੱਗੇ ਗਿੜਗੜਾਇਆ ਹੈਗਾ।
ਜੀ।
ਹੁਣ ਜਿਹੜੇ ਇਹਨਾਂ ਦੇ ਫਾਲੋਅਰਸ ਹੈਗੇ ਨੇ, ਕੀ ਉਹਨਾਂ ਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਜਿਹੜਾ ਬੰਦਾ ਤੁਸੀਂ ਕਹਿੰਦੇ ਹੋ ਵੀ ਫਰ ਕਰਕੇ ਤੇ ਮਰੀਜ਼ ਠੀਕ ਕਰ ਦਿੰਦਾ ਹੈ, ਉਹ ਉੱਥੇ ਆਪ ਕਲੇਮ ਕਰ ਰਿਹਾ ਵੀ ਮੇਰੀ ਲੱਤ 'ਚ ਰੋਡ ਪਈ ਹੈ ਤੇ ਉੱਤੋਂ ਉਹਦੀ ਘਰ ਵਾਲੀ ਠੀਕ ਨਹੀਂ ਹੋਈ।
ਹੂੰ
ਤੇ ਫਿਰ ਇੱਥੇ ਤੁਸੀਂ ਸੋਚੋ ਕਿ ਕਿਹੜੇ ਰਾਹੇ ਤੁਸੀਂ ਪਏ ਹੋਏ ਹੋ ਜਾਂ ਕਿਹੋ ਜਿਹੇ ਬੰਦੇ ਦੀ ਤੁਸੀਂ ਜਿਹੜੀ ਸਪੋਰਟ ਹੈ ਉਹ ਕਰਦੇ ਪਏ ਹੋ।
ਸਾਡਾ ਸਾਥ ਦੇਣ ਦੇ ਲਈ ਜੁੜੇ ਹੋਏ ਨੇ ਸਰਦਾਰ ਜਗਜੀਤ ਸਿੰਘ ਜੀ, ਮੀਡੀਆ ਐਕਸਪਰਟ ਸਾਡੇ ਨਾਲ ਜੁੜੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਤੇ ਦਿਨਾਂ ਤੋਂ ਪੰਜਾਬ ਦੀਆਂ ਅਖਬਾਰਾਂ ਦੇ ਵਿੱਚ, ਸੁਰਖੀਆਂ ਦੇ ਵਿੱਚ ਇੱਕ ਨਾਮ ਸਾਹਮਣੇ ਆ ਰਿਹਾ ਹੈ paster bajinder ਦਾ, ਜੋ ਇਹਦੇ ਉੱਤੇ ਮੁਕੱਦਮਾ ਪਿਛਲੇ ਸਾਲ 2019 ਤੋਂ ਚੱਲਦਾ ਆ ਰਿਹਾ ਸੀ, ਉਹਦੇ ਵਿੱਚ ਇਸ ਨੂੰ ਸਜ਼ਾ ਸੁਣਾਈ ਗਈ ਹੈ।
ਜੀ
ਜੇਕਰ ਝਾਤ ਪਾਉਂਦੇ ਹਾਂ ਕੀ ਕਹਿੰਦਾ ਹੈ ਪੂਰਾ ਮਾਮਲਾ, ਤੇ ਅਸੀਂ ਇਸ ਮਾਮਲੇ ਦੀ ਵੀ ਗੱਲ ਕਰਾਂਗੇ, ਥੋੜੇ ਇਸ ਦੇ ਪਿਛੋਕੜ ਦੀ ਵੀ।
ਜੀ ਬਿਲਕੁਲ। 2018 ਦਾ ਜਿਹੜਾ ਨਾ ਜਬਰ ਜਨਾਹ ਦਾ ਇਹਦੇ ਤੇ ਮਸਲਾ ਹੈਗਾ ਸੀ ਤੇ ਜੀਰਕਪੁਰ ਦੇ ਵਿੱਚ ਜਿਹੜੇ ਆ ਇਹਦੇ ਤੇ ਦੋਸ਼ ਉਦੋਂ ਲੱਗੇ ਸਨ। ਤੇ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਉਦੋਂ ਤੋਂ ਜਾਂ ਆਪਾਂ ਕਹਿ ਲਈਏ ਕਿ ਉਸ ਤੋਂ ਬਾਅਦ ਤੋਂ ਤਕਰੀਬਨ 7 ਸਾਲ ਜਿਹੜੀ ਆ ਪਰਿਵਾਰ ਦੇ ਵੱਲੋਂ ਫਾਈਟ ਜਿਹੜੀ ਆ ਉਹ ਲੜੀ ਗਈ, ਇਸ ਕੇਸ ਨੂੰ ਜਿਹੜਾ ਅੱਗੇ ਲੈ ਕੇ ਜਾਇਆ ਗਿਆ। ਪਰਿਵਾਰ ਦਾ ਜਿਹੜਾ ਉਹਦਾ ਆਪਾਂ ਕਹਿ ਲਈਏ ਜਿਹੜੀ ਬੀਬੀ ਦੇ ਨਾਲ ਇਹ ਘਟਨਾਕ੍ਰਮ ਵਾਪਰਿਆ, ਉਹਦਾ ਜਿਹੜਾ ਹਸਬੈਂਡ ਸੀ ਉੱਤੇ ਕਹਿੰਦੇ ਵੀ ਪਰਚੇ ਪੁਰਚੇ ਵੀ ਪਵਾਏ ਗਏ, ਕਿਉਂਕਿ ਇਹਨਾਂ ਦੀ ਜਿਹੜੇ ਇਦਾਂ ਦੇ ਲੋਕ ਹੁੰਦੇ ਨੇ, ਚਾਹੇ ਇਹ ਹੋ ਗਿਆ ਰਾਮ ਰਹੀਮ ਹੋ ਗਿਆ ਜਾਂ ਇੱਕ ਆਪਾਂ ਕਹਿ ਲਈਏ ਕਿ ਪੂਰੇ ਦਾ ਪੂਰਾ ਇੱਕ ਇੱਕ ਨੈਕਸਸ ਆ ਇਹਨਾਂ ਦਾ, ਤੇ ਇਹਨਾਂ ਦੀ ਉੱਪਰ ਤੱਕ, ਮੰਤਰੀਆਂ ਤੱਕ, ਐਮਐਲਏਸ ਤੱਕ, ਈਵਨ ਕਿ ਮੁੱਖ ਮੰਤਰੀਆਂ ਤੱਕ ਵੀ ਜਿਹੜੀ ਇਹਨਾਂ ਦੀ ਪਹੁੰਚ ਹੁੰਦੀ ਹੈਗੀ ਆ। ਤੇ ਇੱਥੋਂ ਤੱਕ ਵੀ ਹੁਣ ਆ ਰਹੀਆਂ ਨੇ ਖਬਰਾਂ ਕਿ ਤਕਰੀਬਨ 5 ਕਰੋੜ ਤੱਕ ਦੀ ਆਫਰ ਵੀ ਹੋਈ ਆ ਕਿ ਇਸ ਕੇਸ ਤੋਂ ਜਿਹੜਾ ਪਿੱਛੇ ਹਟ ਜਾਇਆ ਜਾਵੇ, ਪਰ ਉਹਨਾਂ ਦੇ ਪਰਿਵਾਰ ਵੱਲੋਂ ਜਿਹੜੀ ਲੜਾਈ ਲੜੀ ਗਈ ਔਰ ਅਖੀਰ ਇਸ ਦੇ ਵਿੱਚ ਆਇਆ ਸੀਗਾ ਕਿ ਸਜ਼ਾ ਜਿਹੜੀ ਹੈ ਇਸ ਨੂੰ ਸੁਣਾਈ ਜਾਣੀ ਹੈ, ਔਰ ਪਿਛਲੇ ਦਿਨੀ ਜੇ ਆਪਾਂ ਕਹਿ ਲਈਏ ਕਿ ਇਸ ਨੂੰ ਉਮਰ ਕੈਦ ਦੀ ਸਜ਼ਾ ਇਸ ਦੇ ਵਿੱਚ ਸੁਣਾਈ ਗਈ ਹੈ। ਤੋਂ ਜਦ ਤੁਸੀਂ ਪਰਿਵਾਰਕ ਬੈਕਗ੍ਰਾਉਂਡ ਦੀ ਗੱਲ ਕੀਤੀ, ਬਹੁਤ ਸਾਰੇ ਖਾਸ ਕਰਕੇ ਜਿਹੜੇ ਨਾ ਸਿੱਖ ਵਿਰੋਧੀ ਵੀ ਹੈਗੇ, ਉਹ ਇਹਨੂੰ ਬਰਜਿੰਦਰ ਸਿੰਘ ਹੈ ਜੀ ਸਿੱਖਾਂ ਦੇ ਘਰੋਂ, ਇਹਦਾ ਸਿੱਖਾਂ ਨਾਲ ਕੋਈ ਲੈਣ ਦੇਣ ਨਹੀਂ ਹੈਗਾ।
ਜੀ।
ਇਹ ਯਮੁਨਾ ਨਗਰ ਤੋਂ ਜਿਹੜਾ ਇਹ ਬੰਦਾ ਹੈਗਾ ਹੈ, ਸ਼ਖਸ ਜਿਹੜਾ ਹੈਗਾ ਹੈ, ਔਰ ਜਾਟ ਘਰਾਣੇ ਦੇ ਨਾਲ ਇਹ ਬਿਲੋਂਗ ਕਰਦਾ ਹੈ, ਤੇ ਹੋ ਸਕਦਾ ਹੈ ਕਿ ਸਿੰਘ ਉਹਦੇ ਨਾਮ ਨਾਲ ਤਾਂ ਕਰਕੇ ਵੀ ਜਿਹੜਾ ਲੱਗਦਾ ਹੋਵੇ।
ਜੀ
ਤੇ ਦੂਜੇ ਬੰਨੇ ਤੁਸੀਂ ਇਹ ਦੇਖੋ, ਬੜੀ ਹੈਰਾਨੀ ਵਾਲੀ ਗੱਲ ਹੈ ਕਿ ਜੇਲ੍ਹ ਕੱਟ ਰਿਹਾ ਸੀ ਔਰ ਜੇਲ੍ਹ ਕੱਟਦੇ ਕੱਟਦੇ ਹਿੰਦੂ ਧਰਮ ਤੋਂ ਇਹ ਕਨਵਰਟ ਹੋ ਕੇ ਜਿਹੜਾ ਕ੍ਰਿਸਚੀਅਨ ਬਣ ਜਾਂਦਾ ਹੈਗਾ, ਉਹ ਤੇ ਬਣ ਹੀ ਜਾਂਦਾ।
ਹੂੰ
ਫਿਰ ਉਸ ਤੋਂ ਬਾਅਦ ਇਹਨੇ ਆਪਣੇ ਆਪ ਨੂੰ ਪ੍ਰੋਫਿਟ ਡਿਕਲੇਅਰ ਇੱਕ ਤਰ੍ਹਾਂ ਦਾ ਕਰ ਦਿੱਤਾ। ਮਤਲਬ ਕਿ ਆਪਾਂ ਦੇਖਦੇ ਹਾਂ ਨਾ ਕਿ ਇਹਨਾਂ ਦਾ ਇੱਕ ਵਰਡ ਹੈਗਾ, ਅੰਗਰੇਜ਼ੀ ਦਾ ਵਰਡ ਹੈ ਪ੍ਰੋਫਿਟ ਹੈਗਾ ਹੈ, ਤੇ ਉਹਨੂੰ ਖਾਸ ਕਰਕੇ ਬਹੁਤ ਵੱਡੇ ਲੋਕ ਖਾਸ ਕਰਕੇ ਪ੍ਰੋਫਿਟ ਮੁਹੰਮਦ ਦੇ ਨਾਲ ਲਾਉਂਦੇ ਨੇ ਜਾਂ ਪ੍ਰੋਫਿਟ ਜੀਸਸ ਦੇ ਨਾਲ ਲਾਉਂਦੇ ਨੇ। ਇਹ ਆਪਣੇ ਆਪ ਨੂੰ ਉਹੀ ਇੱਕ ਉਹਦੇ ਵਿੱਚ ਵੀ ਮਤਲਬ ਇਸ ਲੈਵਲ ਦੀ ਜਿਹੜਾ ਇਹ ਗੱਲ ਬੰਦਾ ਕਰਦਾ ਹੁੰਦਾ ਸੀ। ਫਿਰ ਬਹੁਤ ਸਾਰੀਆਂ ਵੀਡੀਓ ਸਮੇਂ-ਸਮੇਂ ਤੇ ਵੀ ਆਈਆਂ ਕਿਸ ਤਰੀਕੇ ਦੇ ਨਾਲ ਵੱਡੇ ਸਮਾਗਮ ਜਿਹੜੇ ਫੇਕ ਆਰਗੇਨਾਈਜ਼ ਕੀਤੇ ਜਾਂਦੇ ਨੇ, ਤੇ ਆਮ ਹੀ ਹੁਣ ਤਾਂ ਸੋਸ਼ਲ ਮੀਡੀਆ ਤੇ ਹੋ ਗਿਆ, ਆਫਰ ਕਰਦਾ ਤੇ ਬੰਦਾ ਡਿੱਗ ਪੈਂਦਾ ਹੈ, ਤੇ ਅਸੀਂ ਇਲਾਜ ਕਰਦੇ ਹਾਂ ਜੀ, ਅਸੀਂ ਜਿਹੜੇ ਹੈਗੇ ਆ ਹੈਂਡੀਕੈਪਟ ਹੈਗੇ ਆ ਉਹਨਾਂ ਨੂੰ ਖੜਾ ਕਰਦੇ ਆ।
ਜੀ। ਹੂੰ
ਈਵਨ ਕਿ ਵੱਡੀਆਂ ਨਾਮੁਰਾਦ ਬਿਮਾਰੀਆਂ ਜਿਨ੍ਹਾਂ ਦੇ ਇਲਾਜ ਮੈਡੀਕਲ ਸਾਇੰਸ ਦੇ ਵਿੱਚ ਵੀ ਨਹੀਂ ਹੈਗੇ, ਇਹੋ ਜਿਹੇ ਲੋਕ ਕਲੇਮ ਕਰਦੇ ਆ ਕਿ ਅਸੀਂ ਉਹ ਕਰਦੇ ਹੈਗੇ ਆ। ਦੂਜੀ ਇਸ ਤੇ ਆਪਾਂ ਕਹਿ ਲਈਏ ਕਿ ਕਿਤੇ ਨਾ ਕਿਤੇ ਤੇ ਹੋਰ ਵੀ ਜਿਹੜੇ ਪਰਚੇ ਜਿਹੜੇ ਨੇ ਬਹੁਤ ਜ਼ਿਆਦਾ ਇੱਥੇ ਪਏ ਹੋਏ ਨੇ। ਕਿ ਹੁਣ ਰੀਸੈਂਟਲੀ ਵੀ ਜਿਹੜਾ ਇੱਕ ਕੁੱਟਮਾਰ ਦੀ ਵੀਡੀਓ ਆਈ ਸੀ, ਹੁਣ ਜਦੋਂ ਵੀਡੀਓ ਆ ਗਈ, ਵੀਡੀਓ ਆਉਣ ਤੋਂ ਬਾਅਦ ਇਹਨਾਂ ਨੇ ਕਿਹਾ ਨਹੀਂ ਜੀ ਉਹ ਤੇ AI ਦੇ ਨਾਲ ਜਨਰੇਟਰ ਹੈ, ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਬਕਾਇਦਾ ਟ੍ਰੇਨਿੰਗਸ ਹੁੰਦੀਆਂ ਨੇ ਕਿ ਤੁਹਾਡੇ ਕਦੋਂ ਹੱਥ ਲੱਗਣਾ ਹੈ ਤੇ ਤੁਸੀਂ ਕਦੋਂ ਡਿੱਗਣਾ ਹੈ।
ਹੂੰ
ਫਿਰ ਉਸ ਤੋਂ ਬਾਅਦ ਆਪਾਂ ਕਹਿ ਲਈਏ ਕਿ ਲੋਕਾਂ ਨੂੰ ਮਗਰ ਕਿਵੇਂ ਲਾਉਣਾ ਹੈਗਾ ਏ, ਇੱਕ ਪੂਰੀ ਦੀ ਪੂਰੀ ਆਪਾਂ ਕਹਿ ਲਈਏ ਨਾ ਕਿ ਜਿੱਦਾਂ ਫਿਲਮ ਨਹੀਂ ਆਰਗੇਨਾਈਜ਼ ਹੁੰਦੀ ਜਾਂ ਥੀਏਟਰ ਦੇ ਵਿੱਚ ਸ਼ੋਅ ਹੁੰਦੇ ਆ ਕਿ ਤੇਰਾ ਰੋਲ ਆ ਹੈ, ਤੂੰ ਆਹ ਰੋਲ ਅਦਾ ਕਰਨਾ ਹੈ ਜਦੋਂ ਇਧਰੋਂ ਆਉਣਾ ਹੈ।
ਜੀ,
ਔਰ ਇਹਦੀਆਂ ਬਹੁਤ ਸਾਰੀਆਂ ਵੀਡੀਓ ਸਮੇਂ-ਸਮੇਂ ਤੇ ਆਈਆਂ ਹੋਈਆਂ ਸੀ।
ਬਿਲਕੁਲ ਠੀਕ
ਹੁਣ ਫਰਵਰੀ ਦੇ ਵਿੱਚ ਵੀ ਇੱਕ ਰੀਸੈਂਟ ਜਿਹੜਾ ਹੈ ਕੇਸ ਇੱਥੇ ਦਰਜ ਹੋਇਆ ਹੈ, ਦੇਖਦੇ ਉਹਦੇ 'ਚ ਕੀ ਹੁੰਦਾ। ਇਹ ਵਾਲੇ ਕੇਸ ਦੇ ਵਿੱਚ ਉਮਰ ਕੈਦ ਹੈ, ਅਜੇ ਪੂਰੇ ਆਰਡਰ ਦੀ ਜੇ ਆਪਾਂ ਕਹੀਏ ਕਿ ਕਾਪੀ ਜਿਹੜੀ ਆ ਪਬਲਿਕ ਨਹੀਂ ਹੋਈ।
ਜੀ
ਇੱਥੋਂ ਤੱਕ ਵੀ ਆ ਰਿਹਾ ਹੈਗਾ ਕਿ ਉਮਰ ਕੈਦ ਇਹਦੀ ਟਿਲ ਡੈਥ ਤੱਕ ਹੀ ਹੋਏਗੀ, ਮਤਲਬ ਇਹ ਨਹੀਂ ਹੈ ਕਿ 7 ਸਾਲ ਵਾਲੀ ਜਾਂ 14 ਸਾਲ ਵਾਲੀ।
ਜੀ ਹੂੰ
ਬਾਕੀ ਜੋ ਇਤਿਹਾਸ ਰਿਹਾ ਹੈਗਾ, ਕਿਉਂਕਿ ਇਹਦੇ ਵੀ ਕਾਫੀ ਜ਼ਿਆਦਾ ਜਿਹੜੇ ਫਾਲੋਅਰਸ ਜਾਂ ਡੇਰਾਵਾਦ ਆਪਾਂ ਦੇਖਿਆ ਕਿ ਪੰਜਾਬ ਦੇ ਵਿੱਚ ਕਿਵੇਂ ਫੈਲਾਇਆ ਜਾ ਰਿਹਾ, ਇੱਕ ਪਲਾਨ ਤਰੀਕੇ ਦੇ ਨਾਲ ਲਿਆਂਦਾ ਜਾ ਰਿਹਾ ਤਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ ਸਿੱਖ ਧਰਮ ਦੇ ਨਾਲੋਂ ਜਿਹੜਾ ਤੋੜਿਆ ਜਾ ਸਕੇ।
ਜੀ।
ਤੇ ਉਹਦੇ ਨਾਲ ਹੋ ਸਕਦਾ ਹੈ ਕਿ ਫਿਰ ਰਾਮ ਰਹੀਮ ਵਾਂਗੂ ਕਿਤੇ ਪਰੋਲਾਂ ਨਾ ਚਾਲੂ ਹੋ ਜਾਣ ਕਿ ਪਰੋਲ ਤੇ ਪਰੋਲ, ਪਰੋਲ ਤੇ ਪਰੋਲ।
ਹੂੰ
ਇਹ ਤਾਂ ਅਜੇ ਭਵਿੱਖ ਦੇ ਵਿੱਚ ਆਉਣ ਵਾਲਾ ਸਮਾਂ ਦੱਸੇਗਾ ਕਿ ਗੱਲ ਕਿੱਧਰ ਨੂੰ ਜਾਂਦੀ ਹੈਗੀ, ਜਾਂ ਜਿਹੜੇ ਦੂਜੇ ਕੇਸ ਕੀ ਉਹਨਾਂ ਤੇ ਕੋਈ ਪੈਰਵਾਈ ਹੁੰਦੀ ਹੈ ਜਾਂ ਫਿਰ ਇੱਧਰ ਉੱਧਰ ਕਰਕੇ ਸੈਟਿੰਗ ਜਿਹੜੀ ਹੈ ਉਹ ਕਰ ਲਈ ਜਾਂਦੀ ਹੈ।
ਜੀ। ਤੁਸੀਂ ਇੱਥੇ ਮੈਂਸ਼ਨ ਕੀਤਾ ਕਿ ਕਈ ਵੱਡੇ ਸਮਾਗਮ ਇਸ ਦੇ ਵੱਲੋਂ ਕੀਤੇ ਜਾਂਦੇ ਸੀ, ਜਿਹੜੇ ਆਮ ਲੋਕ ਇਸ ਦੇ ਸਮਾਗਮ ਦੇ ਵਿੱਚ ਪਹੁੰਚਦੇ ਸੀ।
ਹੂੰ
ਅੱਛਾ, ਇੱਕ ਧੜਾ ਤਾਂ ਸਾਨੂੰ ਨਜ਼ਰ ਆ ਗਿਆ ਜੋ ਇੱਕ ਤਰੀਕੇ ਦੇ ਨਾਲ ਐਕਟ ਕਰਦੇ ਪਏ ਨੇ, ਥੀਏਟਰਿਸਟਿਕ ਲੋਕ ਹੈਗੇ ਨੇ, ਲੇਕਿਨ ਜਿਹੜੇ ਪੰਡਾਲ ਦੇ ਵਿੱਚ ਬੈਠੀ ਆਵਾਮ ਹੈ, ਉਹ ਭੀੜ ਹੈ, ਅਜਿਹੇ ਲੋਕ ਕਿਉਂ ਜੁੜਦੇ ਨੇ ਅਜਿਹੇ ਪਖੰਡੀਆਂ ਦੇ ਨਾਲ?
ਜੀ। ਹੂੰ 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 ਬਿਲਕੁਲ, ਕਿਉਂਕਿ ਮੌਜੂਦਾ ਸਮੇਂ ਦੇ ਵਿੱਚ ਆਪਾਂ ਦੇਖੀਏ ਨਾ, ਸਮੱਸਿਆ ਹਰੇਕ ਕਿਸੇ ਨੂੰ ਹੈਗੀ ਹੈ, ਚਾਹੇ ਉਹ ਕਹਿ ਲਈਏ ਕਿ ਗਰੀਬ ਪਰਿਵਾਰ ਹੈਗਾ, ਚਾਹੇ ਉਹ ਅਮੀਰ ਪਰਿਵਾਰ ਹੈਗਾ ਹੈ। ਤੇ ਫਿਰ ਕੀ ਹੈ ਕਿ ਉਹ ਜਿਹੜੀ ਕਰਾਮਾਤ ਦਿਖਾਈ ਜਾਣੀ, ਹੁਣ ਜੇ ਮੰਨ ਲਓ ਕਿਸੇ ਬੰਦੇ ਦੇ ਬਹੁਤੇ ਜ਼ਿਆਦਾ ਮਾੜੇ ਹਾਲਾਤ ਨੇ ਤੇ ਉਹਨੂੰ ਕੋਈ ਦੂਜਾ ਬੰਦਾ ਜਾ ਕੇ ਕਹਿ ਦੇ ਕਿ ਤੂੰ ਆ ਫਲਾਣੀ ਜਗ੍ਹਾ ਤੇ ਚੱਲ ਜਾ।
ਜੀ।
ਆਪਾਂ ਜੇ ਪਿੱਛੇ ਪੰਜਾਬ ਦੀ ਗੱਲ ਕਰ ਲਈਏ, ਜੇ ਉਹ ਬੰਦਾ ਆਪਣੇ ਸਿਧਾਂਤਾਂ ਤੇ ਪੂਰੇ ਤਰੀਕੇ ਦੇ ਨਾਲ ਦ੍ਰਿੜ ਨਹੀਂ ਹੈਗਾ, ਜੇ ਆਪਾਂ ਕਹਿ ਲਈਏ ਕਿ ਲੂਜ਼ ਐਂਡਸ ਹੈਗੇ ਆ, ਕਿ ਉਹ ਪੱਕੇ ਤੌਰ ਤੇ ਕਿਸੇ ਧਰਮ ਦੇ ਨਾਲ ਨਹੀਂ ਜੁੜਿਆ ਹੋਇਆ, ਜਾਂ ਮੰਨ ਲਓ ਕਿ ਉਹ ਸਿੱਖ ਧਰਮ 'ਚ ਹੀ ਪੈਦਾ ਹੋਇਆ ਹੈ ਪਰ ਉਹ ਸਿੱਖੀ ਨੂੰ ਪਰਣਾਇਆ ਹੋਇਆ ਨਹੀਂ ਹੈ, ਮਤਲਬ ਕਹਿ ਲਓ ਕਿ ਉਹ ਸਿੱਖੀ ਦੇ ਸਿਧਾਂਤ ਜੋ ਗੁਰੂ ਸਾਹਿਬ ਨੇ ਸਾਨੂੰ ਸੁਨੇਹਾ ਦਿੱਤਾ ਉਸ ਨੂੰ ਫੋਲੋ ਨਹੀਂ ਕਰਦਾ, ਤੇ ਉਹ ਇੱਕ ਲੂਜ਼ ਹੈ, ਮਤਲਬ ਉਹ ਢਿੱਲਾ ਹੈਗਾ। ਉਹ ਸਿੱਖਾਂ ਦੇ ਘਰੇ ਪੈਦਾ ਜ਼ਰੂਰ ਹੋਇਆ ਹੈ ਪਰ ਅਜੇ ਉਹਨੇ ਸਿੱਖੀ ਕਮਾਈ ਨਹੀਂ ਹੈਗੀ। ਤੇ ਉੱਦਾਂ ਦੇ ਜਿਹੜੇ ਲੋਕ ਹੁੰਦੇ ਨੇ, ਜਾਂ ਆਪਾਂ ਕਹਿ ਲਈਏ ਕਿ ਬਹੁਤਾ ਜਿਹੜਾ ਹੈ ਜਿਸ ਦੇ ਵਿੱਚ ਲੋੜਵੰਦ ਤਬਕਾ ਆਪਾਂ ਕਹਿ ਸਕਦੇ ਹਾਂ, ਉਹਨਾਂ ਨੂੰ ਇਸ ਤਰੀਕੇ ਦੇ ਨਾਲ ਜਾਲ ਦੇ ਵਿੱਚ ਫਸਾਇਆ ਜਾਂਦਾ ਹੈ। ਫਿਰ ਉਸ ਤੋਂ ਬਾਅਦ ਉਹ ਲੋਕ ਜਿਹੜੇ ਨੇ ਉੱਥੇ ਜਾਂਦੇ ਨੇ। ਫਿਰ ਜਿੱਦਾਂ ਥੀਏਟਰ ਵਾਲਾ ਜਦੋਂ ਸਿਸਟਮ ਚਾਲੂ ਹੋ ਜਾਂਦਾ ਹੈ, ਉੱਦਾਂ ਦੀਆਂ ਕਹਾਣੀਆਂ ਸਾਹਮਣੇ ਆਉਣੀਆਂ, ਤੇ ਫਿਰ ਇਦਾਂ ਦਾ ਹੁੰਦਾ ਹੀ ਹੈ ਨਾ। ਹੁਣ ਜੇ ਤੁਹਾਨੂੰ ਮੈਂ ਕਹਿੰਦਾ ਕਿ ਅਮਨਪ੍ਰੀਤ ਸਿੰਘ ਜੀ ਤੁਹਾਡੇ ਨਾਲ ਕੱਲ੍ਹ ਨੂੰ ਆਹ ਹੋਏਗਾ, ਤੇ ਜੇ ਮੰਨ ਲਓ ਆਪਾਂ 10 ਬੰਦਿਆਂ ਨੂੰ ਕਹਿ ਦਈਏ ਕਿ ਭਾਈ ਤੁਹਾਡੇ ਕੱਲ੍ਹ ਢਿੱਡ ਪੀੜ ਹੋਣੀ ਹੈ, ਤੇ 10 ਚੋਂ 2 ਦੇ ਵਿੱਚ ਜੇ ਕੱਲ੍ਹ ਨੂੰ ਢਿੱਡ ਪੀੜ ਹੋ ਗਈ, ਉਹ 2 ਤੇ ਮੰਨਣ ਲੱਗ ਗਏ ਨਾ, ਉਹਨਾਂ ਨੇ ਕਹਿਣਾ ਵੀ ਇਹਨੇ ਕਿਹਾ ਸੀ, ਇਹ ਬੰਦਾ ਕਿਤੇ ਬੜਾ ਉੱਚ ਕੋਟੀ ਦਾ ਬੰਦਾ ਹੈਗਾ ਤੇ ਇਹਨੇ ਜੇ ਕਿਹਾ ਸੀ ਇਹਦੀ ਕਹਿਣੀ ਪੂਰੀ ਹੋ ਗਈ।
ਬਸ ਗਿਆਨੀ।
ਬਾਕੀ ਦੇ 8 ਕੀ ਕਹਿੰਦੇ ਨੇ ਉਹ ਮੈਟਰ ਨਹੀਂ ਕਰਦਾ। ਤੇ ਫਿਰ ਉਹ 2 ਤੋਂ 4, 4 ਤੋਂ 8, 8 ਤੋਂ 16, ਤੇ ਫਿਰ ਇਦਾਂ ਹੀ ਜਿਹੜੀ ਫੋਲੋਇੰਗ ਜਿਹੜੀ ਹੈ ਇਹ ਫਿਰ ਕਿਤੇ ਨਾ ਕਿਤੇ ਵੱਧਦੀ ਜਾਂਦੀ ਹੈ। ਤੁਸੀਂ ਦੇਖੋ ਨਾ ਕਿ ਕਿਵੇਂ ਵੱਡੇ ਵੱਡੇ ਧਾਰਮਿਕ ਅਦਾਰੇ ਫਿਰ ਹੁਣ, ਔਰ ਇਹਨਾਂ ਦਾ ਮੇਨ ਕ੍ਰਿਸਚੀਅਨਿਟੀ ਦੇ ਨਾਲ ਵੀ ਕੋਈ ਬਹੁਤਾ ਲਾਗਾ ਤੇਗਾ ਨਹੀਂ ਹੈਗਾ, ਇਹ ਉਹਦੇ ਵਿੱਚ ਵੀ ਇੱਕ ਸੈਕਟ ਦੀ ਤਰ੍ਹਾਂ ਕਹਿ ਲਓ ਜਾਂ ਕਿ ਉਸ ਤਰੀਕੇ ਦੇ ਨਾਲ ਆਪਣਾ ਸਾਰਾ ਕੁਝ ਵੱਖਰਾ ਕਰਨ ਦੇ ਤਰੀਕੇ ਦੇ ਨਾਲ ਹੀ ਇਹ ਕਰਦੇ ਹੈਗੇ ਨੇ।
ਜੀ, ਠੀਕ,
ਤੇ ਦੂਜੇ ਬੰਨੇ ਫਿਰ ਕੀ ਹੈ ਕਿ ਫਿਰ ਹੋਰ ਕੰਮ ਚਾਲੂ ਹੋ ਜਾਂਦਾ ਕਿ ਸੈਲੀਬ੍ਰਿਟੀਜ਼ ਆਉਣੀਆਂ ਚਾਲੂ ਹੋ ਜਾਂਦੀਆਂ ਨੇ, ਫਿਲਮੀ ਕਲਾਕਾਰ ਉੱਥੇ ਜਾਣ ਲੱਗ ਪੈਂਦੇ ਨੇ।
ਬਿਲਕੁਲ
ਆ ਨਿੱਕੂ ਦਾ ਤੁਹਾਨੂੰ ਯਾਦ ਹੋਵੇਗਾ ਕਿੰਨਾ ਰੌਲਾ ਪਿਆ ਸੀ ਜਦੋਂ ਉਹ ਬਾਬੇ ਦੇ ਜਾ ਕੇ ਆਇਆ ਸੀ।
ਜੀ।
ਤੇ ਉਸੇ ਤਰੀਕੇ ਦੇ ਨਾਲ ਫਿਰ ਹੋਰ ਵੀ ਬਹੁਤ ਸਾਰੇ ਸੈਲੀਬ੍ਰਿਟੀਜ਼ ਇਹਦੇ ਵਾਲੇ ਕੇਸ ਦੇ ਵਿੱਚ, ਮੇਰਾ ਖਿਆਲ ਬੰਬੇ ਤੋਂ ਰਾਖੀ ਸਾਵੰਤ ਤੋਂ ਲੈ ਕੇ ਤੇ ਹੋਰ ਵੀ ਕਲਾਕਾਰ ਜਿਹੜੇ ਇਹਦੇ ਚੰਗੇ ਆਪਾਂ ਕਹਿ ਸਕਦੇ ਹਾਂ ਕਿ ਤਗੜੇ ਭਗਤ ਇਹਦੇ ਰਹੇ ਹੈਗੇ ਆ ਜਾਂ ਇਹਦੇ ਕੋਲ ਆਉਂਦੇ ਜਾਂਦੇ ਜਿਹੜੇ ਹੁੰਦੇ ਸੀਗੇ।
ਬੰਬੇ ਤੋਂ, ਬਿਲਕੁਲ ਬਿਲਕੁਲ। ਹੂੰ ਜੀ
ਤੇ ਪੋਲੀਟੀਸ਼ੀਅਨਸ ਦੀ ਵੀ ਹੁਣ ਬਹੁਤ ਸਾਰੀਆਂ ਫੋਟੋ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਨੇ, ਈਵਨ ਕਿ ਨਵਜੋਤ ਸਿੰਘ ਸਿੱਧੂ ਦੀ ਵੀ ਫੋਟੋਆਂ ਚੱਲ ਰਹੀਆਂ ਨੇ ਜਾਂ ਹੋਰ ਵੀ ਕੁਝ ਇਦਾਂ ਦੇ ਹੈਗੇ ਨੇ, ਈਵਨ ਕਿ ਇੱਕ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਦੀ ਫੋਟੋ ਚੱਲ ਰਹੀ ਹੈ, ਅਸਲੀ ਹੈ ਨਕਲੀ ਹੈ ਉਹਦੇ ਬਾਰੇ ਆਪਾਂ ਨੂੰ ਨਹੀਂ ਪਤਾ, ਪਰ ਨਵਜੋਤ ਸਿੰਘ ਸਿੱਧੂ ਬਾਰੇ ਤੇ ਆਪਾਂ ਨੂੰ ਪਤਾ ਨਾ ਕਿ ਉਹ ਪਹਿਲਾਂ ਸ਼ਾਇਦ ਆਸਾਰਾਮ ਦੇ ਵੀ ਗਿਆ ਸੀ, ਫਿਰ ਇੱਕ ਵਾਰੀ ਕਮੈਂਟਰੀ ਕਰਦੇ ਹੋਏ ਉਹਨੇ ਸੌਦੇ ਸਾਧ ਬਾਰੇ ਵੀ ਬੜੀ ਆਪਾਂ ਕਹੀ ਕਿ ਸ਼ਲਾਘਾ ਉਹਦੀ ਜਿਹੜੀ ਕੀਤੀ ਸੀਗੀ।
ਹੂੰ ਜੀ
ਤੇ ਉਸੇ ਤਰੀਕੇ ਦੇ ਨਾਲ ਫਿਰ ਜਦੋਂ ਇਦਾਂ ਦੇ ਵੱਡੇ ਵੱਡੇ ਲੋਕ ਆਉਣ ਲੱਗ ਪੈਂਦੇ ਨੇ, ਫਿਰ ਜਿਹੜੇ ਥੱਲੇ ਵਾਲੇ ਲੋਕ ਹੁੰਦੇ ਨੇ ਉਹਨਾਂ ਨੂੰ ਤਾਂ ਫਿਰ ਲੱਗਦਾ ਕਿ ਬੰਦਾ ਕਾਫੀ ਪਹੁੰਚਿਆ ਹੋਇਆ ਹੈ, ਤੇ ਫਿਰ ਇਸ ਤਰੀਕੇ ਦੇ ਨਾਲ ਨੈਕਸਸ ਹੋਰ ਵੱਧਦਾ ਜਾਂਦਾ ਹੈ। ਤੇ ਜਿਹੜੇ ਲੀਡਰਸ ਜਾਂ ਪੋਲੀਟੀਸ਼ੀਅਨ ਹੁੰਦੇ ਨੇ ਉਹਨਾਂ ਨੂੰ ਤਾਂ ਵੋਟਾਂ ਦਾ ਹੁੰਦਾ ਹੈ ਕਿ ਇਹਦੇ ਕੋਲ ਫੋਲੋਇੰਗ ਕਿੰਨੀ ਹੈਗੀ ਹੈ। ਹੁਣ ਸੌਦੇ ਸਾਧ ਦੇ ਕੋਲ ਜੇ ਮੰਨ ਲਓ ਕਿ ਉਹਦੀ ਫੋਲੋਇੰਗ ਜਾਂ ਉਹਦਾ ਵੋਟਾਂ ਦਾ ਚੱਕਰ ਨਾ ਹੋਵੇ ਤਾਂ ਕੀ ਇੰਨੀ ਵਾਰੀ ਉਸ ਨੂੰ ਪਰੋਲ ਮਿਲ ਸਕਦੀ ਹੈ ਕਿ ਤਕਰੀਬਨ ਸਾਲ ਦੇ ਕਰੀਬ ਦਿਨ ਬੰਦਾ ਜਿਹੜਾ ਹੈ ਜੇਲ੍ਹ ਚੋਂ ਬਾਹਰ ਹੀ ਹੈ ਪਰੋਲ ਦੇ ਨਾਮ ਦੇ ਉੱਤੇ। ਇਸ ਤਰੀਕੇ ਦੇ ਨਾਲ ਹੈ। ਇਹਦਾ ਹੱਲ ਸਿਰਫ ਇਹੀ ਹੈ ਕਿ ਤੁਹਾਨੂੰ ਗੁਰੂ ਦੇ ਨਾਲ ਤੁਹਾਨੂੰ ਜੁੜਨਾ ਪੈਣਾ ਹੈ, ਤੁਹਾਨੂੰ ਭਾਣਾ ਮੰਨਣਾ ਜੋ ਕਿ ਸਿੱਖੀ ਦੇ ਵਿੱਚ ਗੁਰੂ ਅਰਜਨ ਪਾਤਸ਼ਾਹ ਦੀ ਸ਼ਹੀਦੀ ਹੁੰਦੀ ਹੈ ਉਹ ਸਿਰਫ ਨਿਰਭਉ ਤੇ ਨਿਰਵੈਰ ਉਹ ਜਿਹੜੇ ਕਨਸੈਪਟ ਨੂੰ ਲੈ ਕੇ ਹੁੰਦੀ ਹੈ। ਔਰ ਗੁਰੂ ਸਾਹਿਬ ਨੇ ਜਿਹੜਾ ਹੈ ਉਹ ਭਾਣਾ ਮੰਨਣ ਨੂੰ ਆਪਾਂ ਕਹਿ ਲਈਏ ਕਿ ਇੱਕ ਮੁੱਖ ਟੀਚਾ ਜਿਹੜਾ ਰੱਖਿਆ ਹੈ ਕਿ ਜੇ ਮੰਨ ਲਓ ਕਿ ਕੋਈ ਹਾਦਸਾ ਵਾਪਰ ਜਾਂਦਾ ਹੈ ਜਾਂ ਕਿਸ ਤਰ੍ਹਾਂ ਜੇ ਕੋਈ ਹੁੰਦਾ ਹੈ, ਜੇ ਅਸੀਂ ਉਹ ਭਾਣੇ ਨੂੰ ਸਵੀਕਾਰ ਕਰਦੇ ਹਾਂ, ਅਸੀਂ ਆਪਣੀ ਸਿੱਖੀ ਦੇ ਵਿੱਚ ਦ੍ਰਿੜ ਹਾਂ, ਅਸੀਂ ਵਿਪਰਨ ਕੀ ਰੀਤ ਦੇ ਵਿੱਚ ਨਹੀਂ ਗਏ, ਤੇ ਗੁਰੂ ਸਾਡੇ ਹਮੇਸ਼ਾ ਅੰਗ ਸੰਗ ਹੈ।
ਜੀ
ਤੇ ਜੇ ਅਸੀਂ ਇਦਾਂ ਡਾਵਾਂ ਡੋਲੇ ਖਾ ਕੇ ਕਿ ਭਾਈ ਸ਼ਾਇਦ ਮੈਨੂੰ ਇਧਰੋਂ ਵੀ ਕੁਝ ਮਿਲ ਜੇ, ਸ਼ਾਇਦ ਉਧਰੋਂ ਵੀ ਕੁਝ ਮਿਲ ਜੇ, ਉਹ ਆਪਾਂ ਕਿਸੇ ਰਾਹ ਤੇ ਪਹੁੰਚ ਨਹੀਂ ਸਕਾਂਗੇ।
ਬਿਲਕੁਲ। ਅੱਜ ਦੇ ਸਮੇਂ ਦੇ ਵਿੱਚ ਜੇਕਰ ਅਜਿਹੇ ਪਖੰਡੀਆਂ ਦੇ ਉੱਤੇ ਕਹਿ ਲਓ ਜਾਂ ਅਜਿਹੇ ਲੋਕਾਂ ਦੇ ਉੱਤੇ ਸਰਕਾਰੀ ਕਾਨੂੰਨੀ ਕਾਰਵਾਈ ਹੋ ਰਹੀ ਹੈ, ਕਾਨੂੰਨੀ ਕਾਰਵਾਈ ਦਾ ਭਾਵ ਇਹੀ ਹੈ ਕਿ ਅਸਲ ਚਿਹਰਾ ਜਿਸ ਵੇਲੇ ਅਜਿਹਾ ਸਾਹਮਣੇ ਆਉਂਦਾ ਹੈ ਤਾਂ ਆਮ ਜੋ ਲੋਕ ਜੁੜੇ ਹੋਏ ਨੇ ਉਹ ਵੇਖਣ ਕਿ ਸਾਨੂੰ ਸਾਡੇ ਧਰਮ ਤੋਂ ਜੁਦਾ ਕਰਕੇ ਕਿਤੇ ਹੋਰ ਰਾਹ ਤੋਰਨ ਵਾਲਾ ਆਪ ਕਿਸ ਰਾਹ ਤੁਰਿਆ ਹੋਇਆ ਹੈ।
ਔਰ ਦੂਜੀ ਇਹਦੇ ਵਿੱਚ ਨਾ ਆਪ ਕਿਸ ਰਾਹ ਤੇ ਤੁਰਿਆ ਹੋਇਆ, ਜਦੋਂ ਬਕਾਇਦਾ ਇਸ ਨੂੰ ਸਜ਼ਾ ਸੁਣਾਈ ਜਾਂਦੀ ਹੈ ਨਾ, ਤੇ ਉਦੋਂ ਇਹ ਵੀ ਖਬਰਾਂ ਸਾਹਮਣੇ ਆਈਆਂ ਨੇ ਕਿ ਇਹਨੇ ਗਿੜਗੜਾਇਆ ਜੱਜ ਦੇ ਅੱਗੇ, ਬੰਦਾ ਕਹਿ ਰਿਹਾ ਕਿ ਮੇਰੀ ਲੱਤ ਦੇ ਵਿੱਚ ਰੋਡ ਪਈ ਹੋਈ ਹੈ, ਮੇਰੀ ਜਿਹੜੀ ਹੈਗੀ ਹੈ ਪਤਨੀ ਬਿਮਾਰ ਹੈਗੀ ਹੈ, ਮੇਰੇ ਛੋਟੇ ਬੱਚੇ ਹੈਗੇ ਆ, ਤੇ ਉਹਨਾਂ ਦੇ ਬਾਰੇ ਮੇਰੇ ਤੇ ਰਹਿਮ ਕੀਤਾ ਜਾਵੇ।
ਹੂੰ ਹੂੰ
ਹੁਣ ਇਹ ਵੀ ਗਿੜਗੜਾਇਆ ਤੇ ਸਿਰਸੇ ਵਾਲਾ ਵੀ ਜਿਹੜਾ ਉਹ ਵੀ ਜੱਜ ਦੇ ਅੱਗੇ ਗਿੜਗੜਾਇਆ ਹੈਗਾ।
ਜੀ।
ਹੁਣ ਜਿਹੜੇ ਇਹਨਾਂ ਦੇ ਫਾਲੋਅਰਸ ਹੈਗੇ ਨੇ, ਕੀ ਉਹਨਾਂ ਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਜਿਹੜਾ ਬੰਦਾ ਤੁਸੀਂ ਕਹਿੰਦੇ ਹੋ ਵੀ ਫਰ ਕਰਕੇ ਤੇ ਮਰੀਜ਼ ਠੀਕ ਕਰ ਦਿੰਦਾ ਹੈ, ਉਹ ਉੱਥੇ ਆਪ ਕਲੇਮ ਕਰ ਰਿਹਾ ਵੀ ਮੇਰੀ ਲੱਤ 'ਚ ਰੋਡ ਪਈ ਹੈ ਤੇ ਉੱਤੋਂ ਉਹਦੀ ਘਰ ਵਾਲੀ ਠੀਕ ਨਹੀਂ ਹੋਈ।
ਹੂੰ
ਤੇ ਫਿਰ ਇੱਥੇ ਤੁਸੀਂ ਸੋਚੋ ਕਿ ਕਿਹੜੇ ਰਾਹੇ ਤੁਸੀਂ ਪਏ ਹੋਏ ਹੋ ਜਾਂ ਕਿਹੋ ਜਿਹੇ ਬੰਦੇ ਦੀ ਤੁਸੀਂ ਜਿਹੜੀ ਸਪੋਰਟ ਹੈ ਉਹ ਕਰਦੇ ਪਏ ਹੋ। ਤੇ ਤੁਸੀਂ ਜਿਹੜੇ ਵੀ ਧਰਮ ਨੂੰ ਬਿਲੋਂਗ ਕਰਦੇ ਹੋਵੋ, ਤੁਸੀਂ ਚਾਹੇ ਹਿੰਦੂ ਹੋਵੋ, ਸਿੱਖ ਹੋਵੋ, ਮੁਸਲਮਾਨ ਹੋਵੋ, ਤੁਸੀਂ ਆਪਣੇ ਧਰਮ ਦੇ ਵਿੱਚ ਪੱਕੇ ਹੋਵੋ। ਮੇਨ ਗੱਲ ਤੇ ਉਹਦੇ ਨਾਲ ਹੀ ਤੁਹਾਡਾ ਪਾਰ ਉਤਾਰਾ ਉਹਦੇ ਨਾਲ ਹੀ ਹੋਣਾ ਹੈ। ਤੇ ਜੇ ਤੁਸੀਂ ਕਹੋ ਕਿ ਇਸ ਤਰ੍ਹਾਂ ਦੇ ਪਖੰਡੀਆਂ ਦੇ ਨਾਲ, ਦੰਭੀਆਂ ਦੇ ਨਾਲ ਜਾਂ ਉਹਨਾਂ ਦੇ ਕੋਲੋਂ ਕੁਝ ਤੁਸੀਂ ਪ੍ਰਾਪਤ ਕਰ ਸਕਦੇ ਹੋ, ਉਹਨਾਂ ਦੇ ਹਾਲਾਤ ਤੇ ਆਪ ਨੇ ਕਿ ਉਹ ਆਪ ਗਿੜਗੜਾ ਰਹੇ ਨੇ, ਤੇ ਫਿਰ ਉਹ ਤੁਹਾਨੂੰ ਕੀ ਲੈ ਕੇ ਦੇ ਦੇਣਗੇ ਜੇ ਉਹ ਦੁਨਿਆਵੀ ਤੌਰ ਤੇ ਇੱਕ ਸਜ਼ਾ ਹੋਣ ਲੱਗੀ। ਹੁਣ ਮਹਿਲ ਛੱਡ ਕੇ ਆਪਾਂ ਕਹਿ ਲਈਏ ਕਿ ਕਿਉਂਕਿ ਜਿੱਦਾਂ ਦਾ ਇਹਨਾਂ ਦਾ ਕਿਰਦਾਰ ਜਾਂ ਲਾਈਫ ਸਟਾਈਲ ਹੁੰਦਾ ਹੈ, ਵੱਡੀਆਂ ਵੱਡੀਆਂ ਗੱਡੀਆਂ 50-50 ਲੱਖ ਦੀਆਂ, ਵੱਡੇ ਵੱਡੇ ਘਰ, ਵੱਡੇ ਵੱਡੇ ਲੀਡਰਾਂ ਦੇ ਨਾਲ ਉੱਠਣੀ ਬੈਠਣੀ, ਤੇ ਅਚਾਨਕ ਹੀ ਜਦੋਂ ਦਿਨਾਂ ਦੇ ਵਿੱਚ ਪਾਸਾ ਪਲਟ ਜਾਵੇ, ਜਦੋਂ ਆਪਾਂ ਕਹਿ ਲਈਏ ਕਿ ਗੁਰੂ ਦੀ ਕਲਾ ਵੱਧਦੀ ਹੈਗੀ ਹੈ ਕਿ ਜਿਹੜੇ ਪਾਪ ਕੀਤੇ ਆ, ਪਾਪੀ ਕੇ ਮਾਰਨੇ ਕੋ ਪਾਪ ਮਹਾਬਲੀ ਹੈ, ਜਦੋਂ ਉਹ ਸਾਹਮਣੇ ਜਦੋਂ ਗੱਲ ਆ ਜਾਂਦੀ ਹੈ ਤੇ ਫਿਰ ਇਦਾਂ ਦੇ ਹਾਲਾਤ ਜਿਹੜੇ ਹੋ ਜਾਂਦੇ ਨੇ, ਤੇ ਫਿਰ ਇਹਨਾਂ ਦੇ ਜਿਹੜੇ ਫਾਲੋਅਰਸ ਨੇ ਉਹਨਾਂ ਨੂੰ ਜ਼ਰੂਰ ਇਹਦੇ ਬਾਰੇ ਸੋਚਣਾ ਚਾਹੀਦਾ ਹੈ।
ਅਸੀਂ ਉਮੀਦ ਕਰਦੇ ਹਾਂ ਪੰਜਾਬ ਦੇ ਵਿੱਚ ਬੀਤੇ ਦਿਨਾਂ 'ਚ ਜੋ ਤਸਵੀਰਾਂ ਸਾਹਮਣੇ ਆਈਆਂ ਸੀ ਕਿ ਹਾਂ ਵੱਡੇ ਪੰਡਾਲ ਲੱਗਦੇ ਨੇ, ਕਹਿ ਲਓ ਸਭਾਵਾਂ ਲੱਗਦੀਆਂ ਨੇ ਇਹਨਾਂ ਦੀਆਂ, ਜਿੱਥੇ ਲੋਕਾਂ ਨੂੰ ਕਿਹਾ ਜਾਂਦਾ ਕਿ ਆਪਣਾ ਧਰਮ ਛੱਡੋ, ਸਾਡੇ ਨਾਲ ਜੁੜੋ, ਪਹਿਲੇ ਅਸਲ ਵਿਅਕਤੀ ਦੇਖੋ ਕੌਣ ਹੈ, ਸ਼ਖਸ ਕੌਣ ਹੈ, ਉਹ ਕੀ ਉਹਦਾ ਪਿਛੋਕੜ ਹੈ। ਇਹ ਨਹੀਂ ਕਿ ਬਸ 10 ਬੰਦੇ ਜਾ ਰਹੇ ਨੇ ਉਹਨਾਂ ਨਾਲ ਤੁਰ ਪਈਏ। ਇਹੀ ਇੱਕ ਵੱਡਾ ਚਿਹਰਾ ਸੀਗਾ ਬੀਤੇ ਸਾਲ ਜਿਸ ਵੇਲੇ ਪੰਜਾਬ ਭਰ ਦੇ ਵਿੱਚ ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦੇ ਦੀ ਲਾਸਾਨੀ ਸ਼ਹਾਦਤ ਦਸੰਬਰ ਦੇ ਮਹੀਨੇ 'ਚ ਮਨਾਈ ਜਾ ਰਹੀ ਸੀ, ਤੇ ਇਹੀ ਉਹ ਸ਼ਖਸ ਸੀਗਾ ਜਿਸ ਨੇ ਵੱਡੀ ਆਪਣੀ ਕ੍ਰਿਸਮਸ ਵਾਲੇ ਦਿਨ ਸ਼ੋਭਾ ਯਾਤਰਾ ਕੱਢੀ ਸੀ। ਸਾਨੂੰ ਪਤਾ ਹੋਣਾ ਚਾਹੀਦਾ ਹੈ ਕੌਣ ਸਾਡੇ ਵਿਰੁੱਧ ਸਾਜ਼ਿਸ਼ਾਂ ਕਰਦਾ ਪਿਆ ਹੈ।